ਦੋ ਹਜ਼ਾਰ ਪੱਚੀ ਤੋਂ ਬਾਅਦ ਦਾ ਸਮਾਂ ਤੇ ਪਹਿਲਾਂ ਹੀ ਮਹਾਂਪੁਰਖਾਂ ਨੇ ਦੱਸ ਦਿੱਤਾ ਸੀ, ਸੰਤਾਂ ਨੇ, ਕਿ ਭਾਈ ਸਮਾਂ ਬਹੁਤ ਭਿਆਨਕ ਆਉਣ ਵਾਲਾ ਹੈ। ਅੱਗੇ ਜਿਹੜਾ ਸਮਾਂ ਚੱਲੇਗਾ ਨਾ ਦੋ ਹਜ਼ਾਰ ਅਠਾਈ ਉਨੱਤੀ ਤੱਕ, ਇਹ ਸਮਾਂ ਬਹੁਤ ਭਿਆਨਕ ਹੈ। ਤਿੰਨ ਚਾਰ ਸਾਲ ਬੜੇ ਮੁਸ਼ਕਲ ਨਾਲ ਲੰਘਣਗੇ। ਸਾਡੀ ਰੱਖਿਆ ਕੇਵਲ ਇੱਕ ਚੀਜ਼ ਕਰ ਸਕਦੀ ਹੈ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ, ਤਾਂ ਲਾਈਵ ਕਥਾ ਟੀਵੀ ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਮਹਾਂਪੁਰਖਾਂ ਨੇ ਤੇ ਪਹਿਲਾਂ ਹੀ ਦੱਸ ਦਿੱਤਾ ਸੀ ਭਾਈ ਕਿ ਦੋ ਹਜ਼ਾਰ ਪੱਚੀ ਤੋਂ ਬਾਅਦ ਅਜਿਹਾ ਸਮਾਂ ਆਉਣਾ ਹੈ ਜਿਸ ਸਮੇਂ ਦੌਰਾਨ ਸਾਡੀ ਜਿਹੜੀ ਹੈ ਰੱਖਿਆ ਕਿਸੇ ਨੇ ਨਹੀਂ ਕਰਨੀ। ਸਾਡੀ ਬਹੁਤ ਜ਼ਿਆਦਾ ਵੱਡੀ ਜਿਹੜੀ ਹੈ ਗਲਤੀ ਇਹ ਹੋਵੇਗੀ ਕਿ ਅਸੀਂ ਕਦੇ ਵੀ ਇੱਕ ਦੂਜੇ ਨੂੰ ਦੱਸ ਨਹੀਂ ਪਾਵਾਂਗੇ ਭਾਈ ਕਿ ਸਾਡੇ ਨਾਲ ਕੀ ਹੋ ਗਿਆ, ਕਿਉਂ ਹੋ ਗਿਆ। ਕਹਿੰਦੇ ਵੇਖਣਗੇ ਸਾਰੇ, ਪਰ ਕੋਈ ਅੰਦਾਜ਼ਾ ਨਹੀਂ ਲਾ ਸਕੂਗਾ ਵੀ ਪਰਮਾਤਮਾ ਇੰਨਾ ਬੇਰਹਿਮ ਹੋ ਸਕਦਾ। ਹੁਣ ਅੱਜ ਵੀ ਜਿਹੜੇ ਕਹਿੰਦੇ ਆ ਨਾ, ਜਿਹੜੇ ਕਹਿੰਦੇ ਆ ਜੀ ਖਵਾਜਾ ਪੀਰ ਜੀ ਗੁੱਸੇ ਹੋ ਗਏ ਜੀ, ਇੰਝ ਹੋ ਗਿਆ, ਸਾਧ ਸੰਗਤ ਵੈਸੇ ਗੁਰਮਤਿ ਇਹਨਾਂ ਚੀਜ਼ਾਂ ਨੂੰ ਮਾਨਤਾ ਨਹੀਂ ਦਿੰਦੀ। ਮੈਂ ਬੇਨਤੀ ਕਰਾਂ ਵੀ ਇਹ ਸਭ ਕੁਝ ਕੁਦਰਤ ਦੇ ਅਰਸੇ ਆ ਤੇ ਉਸ ਪਰਮਾਤਮਾ ਅਕਾਲ ਪੁਰਖ ਤੋਂ ਕੋਈ ਵੱਡਾ ਨਹੀਂ, ਕੋਈ ਪੀਰ ਪੈਗੰਬਰ ਵੱਡਾ ਨਹੀਂ। ਪੀਰ ਪੈਗੰਬਰ ਆਏ ਸਾਰੇ ਉਸ ਪਰਮਾਤਮਾ ਦੇ ਭਾਣੇ ਵਿੱਚ, ਅਕਾਲ ਪੁਰਖ ਦੇ ਭਾਣੇ ਵਿੱਚ ਹੋ ਕੇ ਚਲੇ ਗਏ ਤੇ ਉਹ ਪਰਮਾਤਮਾ ਸਦਾ ਹੈ, ਸਦਾ ਰਹੂਗਾ ਤੇ ਅਸੀਂ ਨਾ ਵੀ ਹੋਈਏ ਨਾ ਹੋਈਏ ਤੇ ਉਹ ਪਰਮਾਤਮਾ ਹਮੇਸ਼ਾ ਬਰਕਰਾਰ ਰਹਿਣ ਵਾਲਾ ਆ। ਇਹ ਸਾਰਾ ਕੁਝ ਉਹਦੇ ਹੱਥ ਦੇ ਵਿੱਚ ਹੈ। ਹੁਣ ਕਈ ਕਹਿੰਦੇ ਜੀ ਰੱਬ ਇੰਨਾ ਬੇਰਹਿਮ ਹੋ ਸਕਦਾ, ਕਦੇ ਸੋਚਿਆ ਤੱਕ ਨਹੀਂ ਸੀ, ਇੰਨਾ ਪਾਣੀ ਵੇਖ ਕੇ ਲੋਕ ਘਬਰਾ ਗਏ, ਇੰਨਾ ਸਾਰਾ ਕੁਝ ਵੇਖ ਕੇ ਲੋਕਾਂ ਦੇ ਮੂੰਹ ਤੱਕ ਉੱਡ ਗਏ, ਲੋਕਾਂ ਦਾ ਜਿਹੜਾ ਹੈ ਬਹੁਤ ਜ਼ਿਆਦਾ ਮੁਸ਼ਕਲ ਹੋ ਗਈ, ਲੋਕਾਂ ਨੂੰ ਜਿਹੜੀ ਹੈ ਇੰਨੀ ਜ਼ਿਆਦਾ ਵੱਡੀ ਮੁਸ਼ਕਲ ਹੋ ਗਈ। ਸਾਧ ਸੰਗਤ, ਇਹ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਜਿਹੜੀ ਮੁਸ਼ਕਲਾਂ ਨੇ ਉਹ ਛਾਈਆਂ ਹੋਈਆਂ ਨੇ, ਬਹੁਤ ਜ਼ਿਆਦਾ ਵੱਡੇ ਪੱਧਰ ਤੇ। ਔਰ ਨਾਲ ਮੈਂ ਇੱਕ ਬੇਨਤੀ ਹੋਰ ਕਰ ਦੇਵਾਂ ਸਾਧ ਸੰਗਤ ਕਿ ਇੱਕ ਚੀਜ਼ ਥੋੜ੍ਹੀ ਜਿਹੀ ਸਮਝਿਓ ਕਿ ਸਾਡੀ ਰੱਖਿਆ ਕੇਵਲ ਤੇ ਕੇਵਲ ਗੁਰੂ ਕਰ ਸਕਦਾ ਹੈ। ਸਾਡੀ ਰੱਖਿਆ ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਕਰ ਸਕਦੇ ਨੇ, ਪਾਵਨ ਬਾਣੀ ਕਰ ਸਕਦੀ ਹੈ, ਸ਼ਬਦ ਕਰ ਸਕਦਾ ਹੈ। ਇਹਦੋਂ ਬਾਅਦ ਸਾਡਾ ਕੋਈ ਜਿਹੜਾ ਹੈ ਰੱਖਿਅਕ ਨਹੀਂ ਹੋਏਗਾ। ਤੇ ਪਿਆਰਿਓ, ਇਸ ਮੰਤਰ ਦੀ ਗੂੰਜ ਪੈਣੀ ਚਾਹੀਦੀ ਹੈ ਚਾਰੇ ਪਾਸੇ, ਸ਼ਬਦ ਦੀ ਗੂੰਜ ਪੈਣੀ ਚਾਹੀਦੀ ਹੈ, ਗੁਰੂ ਦੇ ਨਾਮ ਦੀ ਗੂੰਜ ਪੈਣੀ ਚਾਹੀਦੀ ਹੈ, ਤਾਂ ਸਾਡੀ ਰੱਖਿਆ ਹੋਏਗੀ। ਨਹੀਂ ਨਹੀਂ ਹਰ ਘਰ ਦੇ ਵਿੱਚੋਂ, ਹਰ ਇੱਕ ਸਰੀਰ, ਹਰ ਇੱਕ ਜ਼ੁਬਾਨ ਦੇ ਵਿੱਚੋਂ ਇਸਦਾ ਜੇ ਆਵਾਜ਼ ਆਏਗੀ, ਆਵਾਜ਼ਾ ਆਏਗਾ ਤੇ ਮੇਰੇ ਖਿਆਲ ਦੇ ਵਿੱਚ ਤਾਂ ਰੱਖਿਆ ਹੋਏਗੀ, ਨਹੀਂ ਉਦੋਂ ਪਹਿਲਾਂ ਤੇ ਚਾਂਸ ਹੀ ਕੋਈ ਨਹੀਂ, ਭਾਵੇਂ ਕੁਝ ਵੀ ਹੋ ਜਾਏ, ਕੁਝ ਵੀ ਕਿਉਂ ਨਾ ਹੋ ਜਾਏ। ਗੁਰਮੁਖ ਪਿਆਰਿਓ, ਜਿਹੜਾ ਸਮਾਂ ਹੈ ਨਾ, ਸਮਾਂ ਅਸੀਂ ਵੇਖ ਰਹੇ ਹਾਂ ਵੀ ਹੁਣ ਹੜ੍ਹਾਂ ਦਾ ਸਮਾਂ ਹੈ, ਇਕੱਲੇ ਹੜ੍ਹਾਂ ਦਾ ਸਮਾਂ ਨਹੀਂ, ਇਹ ਸਾਨੂੰ ਕੁਦਰਤ ਨੇ ਆਪਣਾ ਰੂਪ ਦਿਖਾਇਆ, ਪ੍ਰਕਿਰਤੀ ਨੇ ਆਪਣਾ ਰੂਪ ਵਿਖਾਇਆ ਵੀ ਕੁਦਰਤ ਨਾਲ ਛੇੜਛਾੜ ਕਰਨ ਵਾਲਿਓ, ਜਦੋਂ ਕੁਦਰਤ ਆਪਣਾ ਰੰਗ ਵਿਖਾਉਂਦੀ ਹੈ ਤੇ ਉਹਦੇ ਅੱਗੇ ਫਿਰ ਕੋਈ ਨਹੀਂ ਟਿਕਦਾ, ਭਾਵੇਂ ਕੋਈ ਵੀ ਕਿਉਂ ਨਾ ਹੋਵੇ। ਪਿਆਰਿਓ, ਇੱਥੋਂ ਤੱਕ ਕੁਦਰਤ ਸਾਰਿਆਂ ਨੂੰ ਜਿਹੜਾ ਹੈ ਇੱਕ ਚੀਜ਼, ਇੱਕ ਨਜ਼ਾਰਾ ਜ਼ਰੂਰ ਵਿਖਾਉਂਦੀ ਹੈ। ਤੁਸੀਂ ਵੇਖੋ ਕਿ ਪਾਕਿਸਤਾਨ ਜਿਹੜਾ ਮੁਲਕ ਹੈ ਤੇ ਪਾਣੀ ਨੂੰ ਹੁਣ ਕਿਹਨੇ ਬੰਨ੍ਹ ਲਾ ਲਿਆ ਵੀ ਇਹ ਤੁਹਾਡਾ ਪਾਣੀ ਹੈ ਜੀ, ਇਹ ਸਾਡਾ ਪਾਣੀ, ਪਾਣੀ ਨੂੰ ਕੋਈ ਵੰਡੇਗਾ? ਮੈਸੇਜ ਦਿੱਤਾ। ਦੂਜੀ ਗੱਲ ਸਾਧ ਸੰਗਤ, ਉੱਥੋਂ ਦੇ ਲੋਕ ਵੀ ਪ੍ਰਭਾਵਿਤ ਹੋਏ ਤੇ ਸਾਡੇ ਵੀ ਬਹੁਤ ਜ਼ਿਲ੍ਹਿਆਂ ਦੇ ਵਿੱਚ ਪਾਣੀ ਆ ਗਿਆ, ਬਹੁਤ ਜਿਹੜਾ ਹੈ ਨੁਕਸਾਨ ਹੋ ਗਿਆ। ਕਹਿਣ ਤੋਂ ਭਾਵ ਵੀ ਪ੍ਰਕਿਰਤੀ ਜਿਹੜੀ ਹੈ ਕਦੇ ਇੰਨੀ ਗੁੱਸੇ ਦੇ ਵਿੱਚ ਹੋ ਸਕਦੀ ਹੈ, ਕਦੇ ਸੋਚਿਆ ਨਹੀਂ। ਪਰ ਯਾਦ ਰੱਖਿਓ, ਜੇ ਸ਼ਬਦ ਦੇ ਜਾਪ ਕਰਾਂਗੇ, ਹਲੇ ਵੀ ਸਾਡੇ ਕੋਲ ਮੌਕਾ ਹੈ, ਗੁਰਬਾਣੀ ਦੇ ਜਾਪ ਕਰਾਂਗੇ, ਜਪਜੀ ਸਾਹਿਬ ਦੇ ਪਾਠ ਕਰੋ, ਮੂਲ ਮੰਤਰ ਸਾਹਿਬ ਦੇ ਪਾਠ ਕਰੋ, ਇੱਕ ਇੱਕ ਸਰੀਰ, ਹਰ ਇੱਕ ਜ਼ਬਾਨ ਤੋਂ ਇਹ ਜੇ ਪਾਠ ਹੋਏ, ਜਾਪ ਹੋਏ, ਤੇ ਮੇਰੇ ਖਿਆਲ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡਾ ਭਲਾ ਕਰ ਸਕਦੇ ਨੇ, ਨਹੀਂ ਪਰ ਪੂਰੀ ਦੁਨੀਆ ਨੂੰ ਖਤਮ ਕਰਨ ਦੇ ਵਿੱਚ ਕੁਦਰਤ ਆਪਣਾ ਜਿਹੜਾ ਹੈ ਰੋਲ ਜ਼ਰੂਰ ਨਿਭਾਏਗੀ। ਪਿਆਰਿਓ, ਪਰਮਾਤਮਾ ਵੀ ਉਸ ਦੇ ਵਿੱਚ ਜਿਹੜਾ ਹੈ ਸਾਡੀ ਰੱਖਿਆ ਤਾਂ ਹੀ ਕਰਨਗੇ ਜੇ ਸਾਡੇ ਕੋਲੇ ਸ਼ਬਦ ਦੀ ਤਾਕਤ ਹੋਏਗੀ। ਸਮਾਂ ਬਹੁਤ ਭਿਆਨਕ ਆ ਰਿਹਾ, ਹਾਲੇ ਤਾਂ ਇਕੱਲੇ ਹੜ੍ਹ ਆਏ ਨੇ, ਹਾਲੇ ਬਹੁਤ ਕੁਝ ਆਉਣਾ ਆ, ਤੇ ਇਸ ਕਰਕੇ ਹਲੇ ਵੀ ਸੰਭਲ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।